ਆ ਯਾਰ ਨਾ ਜਿਹੜੇ ਸ਼ਰਾਬ ਪੀ ਕੇ, ਜ਼ਹਿਰੀਲੀ ਸ਼ਰਾਬ ਦੇ ਨਾਲ ਜਿਨ੍ਹਾਂ ਦੀ ਮੌਤ ਹੋਈ ਸੀ, ਉਹਨਾਂ ਨੂੰ 10-10 ਲੱਖ ਰੁਪਈਆ ਤਾਂ ਮਿਲ ਗਿਆ, ਪਰ ਪੰਜਾਬ ਦੇ ਲੋਕਾਂ ਦੇ ਹੋਸ਼ ਉੱਡੇ ਪਏ ਆ, ਮਰਨ ਦਿਹਾੜੇ ਪਏ ਆ ਕਿ ਉਹਨਾਂ ਨੂੰ 10-10 ਲੱਖ ਰੁਪਈਆ ਕਿਉਂ ਦੇਤਾ। ਹੁਣ ਪਹਿਲੀ ਗੱਲ ਤਾਂ ਇਹ ਆ ਕਿ 10-10 ਲੱਖ ਰੁਪਈਆ ਤੁਸੀਂ ਵੀ ਲੈਣਾ ਚਾਹੁੰਦੇ ਆ ਤੇ ਆਪਦੇ ਜਵਾਕਾਂ ਨੂੰ ਸ਼ਰਾਬ ਪਿਆਓ, ਉਹਨਾਂ ਨੂੰ ਮਾਰੋ ਤੇ 10-10 ਲੱਖ ਤੁਸੀਂ ਵੀ ਲੈ ਲਓ। 10 ਲੱਖ ਰੁਪਈਆ ਸ਼ਰਾਬੀਆਂ ਨੂੰ ਨਹੀਂ ਮਿਲਿਆ, 10 ਲੱਖ ਰੁਪਈਆ ਉਹਨਾਂ ਦੇ ਪਰਿਵਾਰਾਂ ਨੂੰ ਨਹੀਂ ਮਿਲਿਆ। 10 ਲੱਖ ਰੁਪਈਆ ਉਹਨਾਂ ਦੀ ਨੌਕਰੀ ਜਾਂ ਉਹਨਾਂ ਨੂੰ ਜਿਹੜਾ ਆਖਿਆ ਜੋ ਵੀ, ਉਹ ਤਾਂ ਮਿਲਿਆ ਤਾਂ ਕਿ ਇਹ ਮਸਲਾ ਠੰਡਾ ਹੋ ਸਕੇ, ਤਾਂ ਕਿ ਇਹ ਜਿਹੜੀ ਨਸ਼ਾ ਵਿਰੁੱਧ ਜੰਗ ਚੱਲੀ ਆ, ਕਿਤੇ ਇਹ ਨਸ਼ਾ ਪੰਜਾਬੀ ਨਾ ਹੋ ਜੇ, ਕਿਤੇ ਕੱਲ੍ਹ ਨੂੰ ਕੋਈ ਕ੍ਰਾਂਤੀ ਨਾ ਛਿੜ ਪਏ ਕਿ ਅੰਗਰੇਜ਼ਾਂ ਦੀ ਲਿਆਂਦੀ ਹੋਈ ਈਸਟ ਕੰਪਨੀ ਵੱਲੋਂ ਸ਼ਰਾਬ ਦੇ ਠੇਕੇ ਬੰਦ ਕਰ ਦਿਓ, ਸ਼ਰਾਬ ਪੰਜਾਬ 'ਚ ਨਹੀਂ ਹੋਣੀ ਚਾਹੀਦੀ, ਕਿਤੇ ਇਹ ਕ੍ਰਾਂਤੀ ਨਾ ਆ ਜੇ। ਇਹਨਾਂ ਕ੍ਰਾਂਤੀਆਂ ਨੂੰ ਰੋਕਣ ਵਾਸਤੇ ਮੂੰਹ ਬੰਦ ਕੀਤੇ ਜਾਂਦੇ ਆ। ਤਾਂ 10-10 ਲੱਖ ਰੁਪਈਆ ਬੜਾ ਮੁੱਦਾ ਬਣਿਆ ਪਿਆ। ਮੈਂ ਆਹ ਹੁਣੇ ਵੀਡੀਓ ਵੇਖ ਕੇ ਹਟਿਆ, ਇੱਕ ਨੌਜਵਾਨ ਸੀ ਜਿਹੜਾ ਅੱਗ ਬੁਝਾਉਣ ਵਾਲੀ ਮਸ਼ੀਨਾਂ ਦੇ ਨਾਲ ਸੀ ਫਾਇਰ ਬ੍ਰਿਗੇਡੀਅਰ ਦੇ ਵਿੱਚ, ਮਾਫੀ ਚਾਹੁੰਦਾ ਜੇਕਰ ਨਾਮ ਦੇ ਵਿੱਚ ਮਿਸਟੇਕ ਹੁੰਦੀ ਹੋਵੇ। ਤਾਂ ਉਹ ਕਹਿੰਦੇ 10,000 ਰੁਪਈਏ ਨੌਕਰੀ ਤੇ ਲੱਗਿਆ ਸੀ, ਰੋਂਦਾ ਕਿਸਾਨ ਨਹੀਂ ਵੇਖਿਆ ਗਿਆ, ਕਣਕ ਦੀ ਅੱਗ ਬੁਝਾਉਂਦਾ ਹੋਇਆ ਸ਼ਹੀਦ। ਫਾਇਰ ਬ੍ਰਿਗੇਡੀਅਰ 'ਚ 10,000 ਤਨਖਾਹ ਤੇ ਸੀ, 2 ਮਹੀਨੇ ਵਿਆਹ ਨੂੰ ਹੋਏ ਸੀ, ਸਦਮੇ 'ਚ ਪਰਿਵਾਰ। ਤੇ ਆ ਰਿਹਾ।
ਹੁੰਦਾ ਵੀ ਉਹਨਾਂ ਦਾ ਸਸਕਾਰ ਹੋ ਜਾਵੇ। ਮੇਰੀ ਧੀ ਨੂੰਹ ਆ, ਹੁਣ ਮੈਂ ਕੀ ਆਖਾਂ?
ਕਣਕ ਨੂੰ ਅੱਗ ਲੱਗੀ ਸੀ, ਅੱਗ ਬੁਝਾਉਣ ਚਲਾ ਗਿਆ। ਇਸ ਦੌਰਾਨ ਹਵਾ ਬਹੁਤ ਤੇਜ਼ ਚੱਲ ਰਹੀ ਸੀ। ਹਵਾ ਤੇਜ਼ ਚੱਲਣ ਕਾਰਨ ਹਵਾ ਦਾ ਰੁਖ ਬਦਲ ਗਿਆ, ਜਿਸ ਕਾਰਨ ਅੱਗ ਦੀ ਲਪੇਟ 'ਚ ਆ ਗਿਆ। ਉਸ ਤੋਂ ਬਾਅਦ
ਸ਼ਰਾਬ ਨਾਲ ਜਿਹੜੇ ਮਰੇ ਆ, ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ 10
ਵੀ ਉਹਨਾਂ ਨੂੰ 10 ਲੱਖ ਰੁਪਈਆ ਦੇਤਾ। ਸਭ ਤੋਂ ਵੱਡੀ ਗੱਲ ਤੇ ਯਾਰ ਵੀ ਅਸੀਂ ਉਹ ਦੁੱਖ ਨਹੀਂ ਮਨਾ ਰਹੇ ਵੀ ਕੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ, ਇਹ ਕ੍ਰਾਂਤੀਆਂ ਰੋਕਣ ਵਾਸਤੇ ਹੁੰਦਾ। ਔਰ ਜਿਹੜਾ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਇਹ ਕਰਦਾ ਕਿ ਜਿਹੜਾ 10-10 ਲੱਖ ਰੁਪਈਆ ਤੁਸੀਂ ਉਹ ਜਿਹੜੇ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤ ਹੋਈ ਆ, ਇੱਕ ਕਤਲ ਹੋਇਆ, ਨਾਲੇ ਉਹ ਮੌਤ ਨਹੀਂ ਹੋਈ, ਕਤਲ ਹੋਏ ਆ, ਜਿਹੜੇ ਜ਼ਹਿਰੀਲੀ ਸ਼ਰਾਬ ਦੇ ਨਾਲ ਕਤਲ ਕੀਤੇ ਗਏ, ਉਹਨਾਂ ਨੂੰ 10-10 ਲੱਖ ਰੁਪਈਆ ਦਿੱਤਾ ਸੀ। ਤਾਂ ਜਿਹੜੇ ਆ ਨੌਜਵਾਨ ਆ, ਇਹ ਵੀ ਮੈਨੂੰ ਲੱਗਦਾ ਕੁਛ ਨਾ ਕੁਛ ਇੱਕ ਹਿਸਾਬ ਦਾ ਹੁਣ ਪੁੱਤ ਤਾਂ ਉਹਨਾਂ ਦਾ ਮਿਲਣਾ ਨਹੀਂ ਉਹਨਾਂ ਨੂੰ, ਜਿਹੜਾ 10,000 ਰੁਪਈਆ ਤਨਖਾਹ ਤੇ ਸੀ, ਤਾਂ ਉਹਨਾਂ ਦੇ ਪਰਿਵਾਰ ਬਾਰੇ ਸੋਚਿਆ ਜਾਵੇ। ਉਹ ਪਰਿਵਾਰ ਬਹੁਤਾ ਅਮੀਰ ਨਹੀਂ ਹੋ ਸਕਦਾ ਜਿਹੜਾ ਪਰਿਵਾਰ ਦਾ ਬੱਚਾ 10,000 ਤੇ ਨੌਕਰੀ ਕਰਦਾ ਹੋਵੇ। ਤੇ ਉਹ ਕਹਿੰਦੇ ਸਾਨੂੰ ਆਸ ਸੀ ਕਿ ਇਹ ਪੱਕਾ ਹੋ ਜਾਊਗਾ। ਤਾਂ ਜਿਹੜੇ ਪਹਿਲਾਂ ਕੱਚੇ ਕੁੱਚੇ ਲੱਗੇ ਆ, ਚਾਹੇ ਉਹ ਕਿਤੇ ਵੀ ਲੱਗੇ ਹੋਣ, ਨਾ ਅੱਜ ਪੱਕੇ ਹੋਣ, ਨਾ ਕੱਲ੍ਹ ਪੱਕੇ ਹੋਣ, ਜੇਕਰ ਤੁਹਾਨੂੰ ਉਹਨਾਂ ਨੇ ਪੱਕੇ ਕਰਨਾ ਹੁੰਦਾ, ਤੁਹਾਨੂੰ ਕਦੇ ਕੱਚੇ ਨਹੀਂ ਰੱਖਣਾ ਸੀ। ਇਹ ਤਾਂ ਆਉਣ ਵਾਲਾ ਸਿਸਟਮ ਸਾਰਾ ਪ੍ਰਾਈਵੇਟ ਆ ਰਿਹਾ, ਸਾਰੇ ਦਾ ਸਾਰਾ ਸਿਸਟਮ ਪ੍ਰਾਈਵੇਟ ਹੋਊਗਾ। ਯਾਦ ਰੱਖੋ ਜੇ, ਸਰਕਾਰੀ ਅਦਾਰੇ ਸਾਰੇ ਖਤਮ ਹੋਣਗੇ। ਇਹ ਯਾਦ ਰੱਖਿਆ ਜੇ, ਆਉਣ ਵਾਲੇ ਸਮੇਂ 'ਚ ਹੋਣਾ, ਤਾਂ ਤੁਸੀਂ ਇਹ ਚੀਜ਼ਾਂ ਭੁੱਲ ਜਿਓ। ਹੁਣ ਮੈਂ ਮਾਨ ਸਾਹਿਬ ਤੁਹਾਨੂੰ ਇਹ ਗੱਲ ਪੁੱਛਦਾ, ਜਿਹੜੇ ਉਹ ਕਤਲਾਂ ਦਾ ਰੌਲਾ ਪਿਆ ਸੀ ਜ਼ਹਿਰੀਲੀ ਸ਼ਰਾਬ ਦਾ, ਉਹਨਾਂ ਨੂੰ 10-10 ਲੱਖ ਰੁਪਈਆ ਮਿਲ ਗਿਆ। ਤਾਂ ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਦਾ ਕਿ ਤੁਸੀਂ ਜਿਹੜਾ ਇਹ ਪਰਿਵਾਰ ਆ, ਇਸ ਪਰਿਵਾਰ ਬਾਰੇ ਵੀ ਸੋਚਿਆ ਜਾਵੇ ਕਿ ਇਹ ਪਰਿਵਾਰ ਕਿਵੇਂ ਉਹ ਤੁਹਾਨੂੰ ਹਾੜੇ ਪਾ ਰਿਹਾ। ਮੈਨੂੰ ਪਤਾ, ਉਹਨਾਂ ਪੰਜਾਬ ਦੇ ਬੁੱਧੀਜੀਵਾਂ ਨੂੰ ਪਤਾ, ਮੈਂ ਤਾਂ ਚਲੋ ਬੁੱਧੀਜੀਵਾਂ 'ਚ ਨਹੀਂ ਆਉਂਦਾ। ਹੁਣ ਜਿਹੜੇ ਬੁੱਧੀਜੀਵਾਂ ਨੂੰ ਇਹ ਪਤਾ ਕਿ ਭਗਵੰਤ ਮਾਨ ਸਿਰਫ ਇੱਕ ਤਨਖਾਹੀਆ, ਇੱਕ ਉਹ ਚਾਹੇ ਕੋਈ ਵੀ ਮੁੱਖ ਮੰਤਰੀ ਅਗਲਾ ਵੀ ਬਣ ਜਾਊਗਾ, ਉਹ ਇੱਕ ਤਨਖਾਹੀਆ ਹੋਊਗਾ। ਚੱਲਣਾ ਤਾਂ ਉਵੇਂ ਹੋਊਗਾ ਜਿਵੇਂ ਉਹਦੀ ਪਾਰਟੀ ਚਲਾਊਗੀ, ਚੱਲਣਾ ਉਵੇਂ ਹੋਊਗਾ ਜਿਵੇਂ ਹਾਈ ਕਮਾਂਡ ਚਲਾਊਗੀ। ਤਾਂ ਤੇਰੇ ਤੇ ਪਰ ਆਸ ਬੜੀਆਂ ਲੋਕਾਂ ਨੂੰ, ਤੈਨੂੰ ਰਾਜੇ ਵਾਲੀ ਫੀਲਿੰਗ ਦਿੱਤੀ ਹੋਈ ਆ ਤੇ ਤੁਹਾਨੂੰ ਰਾਜਾ ਮੰਨਿਆ ਹੋਇਆ, ਤਾਂ ਇਹ ਰਾਜੇ ਅੱਗੇ ਪਰਜਾ ਰੋ ਰਹੀ ਆ ਤੇ ਇਹ ਪਰਜਾ ਦੇ ਬਾਰੇ ਸੁਣਿਆ ਜਾਵੇ। ਪਰ ਹੁਣ ਇੱਥੇ ਆਪਾਂ ਇਹ ਕਹੀ ਜਾਂਦੇ ਆ ਕਿ ਉਹਨਾਂ ਨੂੰ 10 ਲੱਖ ਦੇ ਤਾ, ਮੈਂ ਵੀ ਤੁਹਾਨੂੰ ਇਹ ਕਹਿਣਾ ਵੀ 10 ਲੱਖ ਇਹਨਾਂ ਨੂੰ ਵੀ ਦੇ ਦਿਓ। ਜਾਂ ਉਹ ਕਹਿੰਦੇ ਸਾਡੇ 2 ਮਹੀਨੇ ਵਾਲੇ ਕੁੜੀ ਨੂੰ ਵਿਆਹ ਨੂੰ ਹੋਏ ਆ, ਮੈਂ ਨੂੰਹ ਨੂੰ ਕੀ ਆਖਾਂ? ਜਾਂ ਕੋਈ ਨੌਕਰੀ ਦਾ ਇੰਤਜ਼ਾਮ ਕਰ ਦਿਓ ਉਹਨਾਂ ਨੂੰ, ਕੁਛ ਨਾ ਕੁਛ ਕਰ ਦਿਓ। 10 ਲੱਖ ਰੁਪਈਆ ਮੇਨ ਨਹੀਂ ਗਾ, ਪੈਸਾ ਮੇਨ ਨਹੀਂ, ਨੌਕਰੀ ਮੇਨ ਕਰ ਦਿਓ 30-40 ਹਜ਼ਾਰ ਦੀ। ਤਾਂ ਇਹ ਇੰਨੀ ਕੁ ਤੁਹਾਨੂੰ ਬੇਨਤੀ ਆ। ਤੇ ਹੁਣ ਬੜੇ ਜਿਹੜੇ ਲੋਕ ਰੌਲਾ ਪਾਉਂਦੇ ਆ, ਸ਼ਰਾਬੀਆਂ ਨੂੰ 10,000, 10 ਲੱਖ, ਸ਼ਰਾਬੀਆਂ ਨੂੰ 10 ਲੱਖ, ਆਪਦੇ ਜਵਾਕਾਂ ਜੱਲਿਆਂ ਨੂੰ ਪਿਆਓ ਬੱਲਿਓ ਤੁਸੀਂ ਵੀ। ਉਹ ਸ਼ਰਾਬ ਪੀ ਕੇ ਕੋਈ ਵੱਡਾ ਨੇਤਾ ਨਹੀਂ ਮਰਿਆ, ਲੀਡਰ ਦੇ ਨਾਲ ਰਹਿਣ ਵਾਲਾ ਕਿਉਂ ਨਹੀਂ ਮਰਿਆ? ਜਿਹੜੀ ਮਾੜੀ ਦਾਰੂ ਆ, ਉਹ ਬਣੀ ਗਰੀਬਾਂ ਵਾਸਤੇ ਆ, ਉਹ ਗਰੀਬਾਂ ਦਾ ਕਤਲ ਹੋਇਆ ਦਾਰੂ ਪੀਣ ਵਾਸਤੇ। ਦਾਰੂ ਕਿਹੜਾ ਨਹੀਂ ਪੀਂਦਾ? 31 ਮਾਰਚ ਨੂੰ ਕੋਈ ਠੇਕਿਆਂ ਤੇ ਸਾਕ ਦੇਣ ਜਾਂਦਾ? ਮੈਥੋਂ ਗਾਲਾਂ ਨਿਕਲਦੀਆਂ। ਕੀ ਉੱਥੇ ਲੈਣ ਜਾਂਦੇ ਆ 31 ਮਾਰਚ ਨੂੰ? ਉੱਥੇ ਲਾਈਨਾਂ ਲੱਗੀਆਂ ਹੁੰਦੀਆਂ। ਇਹ ਬਾਈ ਜੀ, ਆਪਾਂ ਪਹਿਲਾਂ ਆਪਦੇ ਆਪ ਨੂੰ ਸੁਧਾਰੀਏ। ਅੱਧਾ ਪੰਜਾਬ ਦੇ ਲੋਕ ਭਗਵੰਤ ਮਾਨ ਨੂੰ ਗਾਲਾਂ ਕੱਢਦੇ ਆ ਵੀ ਦਾਰੂ ਪੀਂਦਾ, ਤੇ ਅੱਧੇ ਨਾਲੋਂ ਜ਼ਿਆਦਾ ਪੰਜਾਬ ਆਪ ਦਾਰੂ ਪੀਂਦਾ। ਕੋਈ ਕੈਪਸੂਲ ਨਹੀਂ ਛੱਡਦਾ, ਕੋਈ ਅਫੀਮ ਨਹੀਂ ਛੱਡਦਾ, ਕੋਈ ਪੋਸਤ ਨਹੀਂ ਛੱਡਦਾ। ਹੈ ਤਾਂ ਚਲੋ ਨਸ਼ਿਆਂ ਚ ਆਉਂਦਾ। ਕੋਈ ਗੋਲੀ ਨਹੀਂ ਛੱਡਦਾ, ਕੋਈ ਬਰੂਫਨ ਨਹੀਂ ਛੱਡਦਾ, ਕੋਈ ਸ਼ਰਾਬ ਨਹੀਂ ਛੱਡਦਾ। ਜੇ ਤੁਸੀਂ ਪੀਓ ਤਾਂ ਪੀਤੀ ਹੋ ਗਈ, ਤੇ ਜੇ ਉਹਨੇ ਪੀਤੀ ਤਾਂ ਉਹ ਮਾੜਾ ਹੋ ਗਿਆ। ਇਹ ਮਸਲੇ ਸਾਨੂੰ ਬਹਿ ਕੇ ਸੋਚਣੇ ਪੈਣਗੇ, ਪਹਿਲਾਂ ਆਪ ਵੀ ਛੱਡੋ। ਤੇ ਦਾਰੂ ਕੋਈ ਐਡਾ ਮਸਲਾ ਨਹੀਂ। ਜਿਹੜੇ ਹਸਪੀਟਲਾਂ ਦੇ ਵਿੱਚ ਡੇਲੀ ਆਏ ਰੋਜ਼ NGO video ਪਾਉਂਦੇ ਆ ਕਿ ਇਹ ਇਲਾਜ ਖੁਣੋਂ ਮਰ ਰਿਹਾ, ਇਹਨਾਂ ਦੇ ਕੋਲ ਇਲਾਜ ਨੂੰ ਪੈਸੇ ਹੈ ਨਹੀਂ, ਉਹਨਾਂ ਵੱਲ ਤਾਂ ਮੁੱਖ ਮੰਤਰੀ ਦਾ ਧਿਆਨ ਵੀ ਨਹੀਂ ਜਾਂਦਾ, ਉਹਨਾਂ ਵੱਲ ਧਿਆਨ ਕਿਸੇ ਪੰਜਾਬ ਦੇ ਲੋਕਾਂ ਦਾ ਵੀ ਨਹੀਂ ਜਾਂਦਾ। ਦਰਦੀ ਲੋਕਾਂ ਦਾ ਜਾਂਦਾ ਧਿਆਨ, ਜਾਂ NRIਆਂ ਦਾ ਧਿਆਨ ਜਾਂਦਾ, ਜਾਂ ਪੰਜਾਬ ਦੇ ਜਿਹੜੇ ਮਾੜੇ ਮੋਟੇ ਦਰਦੀ ਲੋਕ ਬੈਠੇ ਉਹਨਾਂ ਦਾ ਧਿਆਨ ਜਾਂਦਾ। ਉਦੋਂ ਤੁਸੀਂ ਕਿੱਥੇ ਹੁੰਨੇ ਆ? ਉਦੋਂ ਤੁਸੀਂ ਕਿਉਂ ਨਹੀਂ ਬੋਲਦੇ?
ਜ਼ਹਿਰੀਲੀ ਸ਼ਰਾਬ ਆ, ਸ਼ਰਾਬ ਪੀਤੀ ਵਾਲਿਆਂ ਨੂੰ, ਸ਼ਰਾਬਾਂ ਨੂੰ 10-10 ਲੱਖ ਦੇ ਤਾਂ 10-10, ਤੁਸੀਂ ਵੀ ਪੀਓ ਯਾਰ, ਟੱਪੋ ਪਰੇ। ਭਗਵੰਤ ਮਾਨ ਨੇ ਆਪਦੇ ਮਾਸਟਰ ਦੀ, ਜਿਹੜਾ ਉਹਦਾ ਬਾਪੂ ਮਾਸਟਰ ਸੀ, ਮਹਿੰਦਰ ਮਾਸਟਰ ਦੀ ਪੈਨਸ਼ਨ ਤੋਂ ਦਿੱਤੇ ਆ ਕੋਈ, ਜਾਂ ਉਹਨੇ ਕੋਈ ਆਪਦੀ ਤਨਖਾਹ ਚੋਂ ਦਿੱਤੇ ਆ, ਜਾਂ ਕਿਸੇ ਐਮਐਲਏ ਨੇ ਦਿੱਤੇ ਆ, ਜਾਂ ਜਿਹੜਾ ਕੇਜਰੀਵਾਲ ਦੇ ਕੋਲ ਆ ਕੁਛ ਉਹਨੇ ਉਹਦੇ ਤੋਂ ਲੈ ਕੇ ਦਿੱਤੇ ਆ? ਉਹਨੇ ਤੁਹਾਡੇ ਤੋਂ ਲੈ ਕੇ ਦਿੱਤੇ ਆ, ਤੁਹਾਡੇ ਖਜ਼ਾਨੇ ਚੋਂ ਕੱਢ ਕੇ ਦਿੱਤੇ ਆ। ਨੌਕਰੀ ਤੁਹਾਡੇ ਖਜ਼ਾਨੇ ਚੋਂ ਮਿਲਣੀ ਆ ਉਹਨੂੰ। ਤਾਂ ਫਿਰ ਤੁਸੀਂ ਗੱਲਾਂ, ਜਦੋਂ ਮੈਂ ਤੁਹਾਨੂੰ ਦੱਸ ਰਿਹਾ, ਉਹ ਇੱਕ ਪਲਾਨ ਆ। ਕਿਤੇ ਲੋਕ ਸ਼ਰਾਬ ਨੂੰ ਲੈ ਕੇ ਕ੍ਰਾਂਤੀ ਨਾ ਛੇੜ ਦੇਣ ਕਿ ਠੇਕੇ ਬੰਦ ਕਰੋ ਜੀ, ਕਿਉਂਕਿ ਦਾਰੂ ਦੀ ਵਿਕਰੀ ਘੱਟ ਹੁੰਦੀ ਹੋ ਜੂਗੀ। ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤ, ਮੈਂ ਕਹਿੰਦਾ ਅੱਧੀ ਉਹਨਾਂ ਦੇ ਏਰੀਆ ਦੇ ਵਿੱਚੋਂ ਸ਼ਰਾਬ ਦੀ ਸੇਲ ਘਟ ਗਈ ਹੋਣੀ ਆ। ਤਾਂ ਠੇਕੇਦਾਰ ਵੀ ਕਹਿੰਦੇ ਛੇਤੀ ਛੇਤੀ ਨਿਬੇੜੋ ਜੀ ਕੰਮ। ਇਹ ਕਿਹੜੀਆਂ ਗੱਲਾਂ 'ਚ ਤੁਰੇ ਫਿਰਦੇ ਆ ਮਾਨ ਸਾਹਿਬ? ਜਿਹੜਾ ਨੌਜਵਾਨ ਫਾਇਰ ਬ੍ਰਿਗੇਡੀਅਰ ਦੇ ਵਿੱਚ ਲੱਗਿਆ ਸੀ, ਜਿਹੜਾ ਕਿਸਾਨ ਦੀ ਕਣਕ ਨੂੰ ਅੱਗ ਬੁਝਾਉਂਦਾ ਬੁਝਾਉਂਦਾ ਦੁਨੀਆ ਛੱਡ ਗਿਆ, ਮਾਪਿਆਂ ਦਾ ਪੁੱਤ, ਉਹਦੇ ਬਾਰੇ ਸੋਚਿਆ ਜਾਵੇ। ਤੇ ਜਿਹੜੀ ਆ ਸ਼ਰਾਬ ਦੇ ਨਾਲ ਗੱਲ ਹੋਈ ਆ, ਕਿਰਪਾ ਕਰਕੇ ਜ਼ਹਿਰੀਲੀ ਜਿਹੜੀ ਸ਼ਰਾਬ ਆ, ਲੋਕਾਂ ਨੇ ਸ਼ਰਾਬ ਪੀਣੋਂ ਨਹੀਂ ਬੰਦ ਹੋਣਾ। ਛੱਡੀ ਤਾਂ ਤੈਥੋਂ ਨਹੀਂ ਗਈ, ਤੇਰਾ ਘਰ ਉੱਜੜ ਗਿਆ ਸੀ ਪਹਿਲਾਂ। ਜਿਵੇਂ ਆਪਣੇ ਕਹਿੰਦੇ ਨਾ ਵੀ ਕੀ ਫਲਾਣੇ ਦੂਜਾ ਵਿਆਹ ਹੋਇਆ, ਉਹ ਨਹੀਂ ਕੋਈ ਮੈਟਰ ਨਹੀਂ ਕਰਦਾ। ਦਾਣਾ ਪਾਣੀ ਜਿਹੜਾ ਡਾਕਟਰ ਗੁਰਪ੍ਰੀਤ ਦਾ ਤੁਹਾਡੇ ਘਰੇ ਲਿਖਿਆ ਸੀ ਨਾ, ਕਹਿੰਦਾ ਕੌਣ ਕਿਸੇ ਦੇ ਆਵੇ ਜਾਵੇ, ਦਾਣਾ ਪਾਣੀ ਖਿੱਚ ਲਿਆਵੇ, ਤੁਹਾਡੇ ਘਰ ਦਾਣਾ ਪਾਣੀ ਸੀ। ਅੱਜ ਮੈਂ ਤੁਹਾਨੂੰ ਮੱਤਾਂ ਦੇਈ ਜਾਂਦਾ, ਕੱਲ੍ਹ ਨੂੰ ਭਲਾ ਮੇਰੇ ਦੋ ਹੋਣੇ ਹੋਣ, ਕੀ ਪਤਾ ਮਹਾਰਾਜ ਨੇ ਕੀ ਲਿਖਿਆ। ਜਿਹੜੇ ਅੱਜ ਤੁਹਾਨੂੰ ਮੰਦਾ ਬੋਲੀ ਜਾਂਦੇ, ਕੀ ਪਤਾ ਉਹਨਾਂ ਨਾਲ ਕੀ ਹੋਣਾ, ਇਹ ਤਾਂ ਵਾਹਿਗੁਰੂ ਜਾਣਦਾ। ਪਰ ਦਾਰੂ ਤੁਸੀਂ ਨਹੀਂ ਛੱਡੀ, ਸਹੁੰ ਵੀ ਖਾਧੀ ਸੀ। ਤਾਂ ਜਿਹਨੇ ਪੀਣੀ ਆ ਉਹ ਪੀਤੀ ਬਿਨਾਂ ਨਹੀਂ ਰਹਿ ਸਕਦਾ। ਕਿਰਪਾ ਕਰਕੇ ਠੇਕੇਦਾਰਾਂ ਨਾਲ ਯਾਰੀਆਂ ਛੱਡੋ ਤੇ ਦਾਰੂ ਸਸਤੀ ਕਰਾ ਦਿਓ, ਇੱਕ ਲਿਮਟਿਡ ਕਰਾ ਦਿਓ ਕਿ ਜਿਹੜੀ ਦਾਰੂ ਆ ਉਹ ਭਾਈ ਬੰਦਾ ਪੌਗਾ ਪੀ ਸਕਦਾ ਜਾਂ ਅਧੀਆ ਪੀ ਸਕਦਾ। ਅਸੀਂ ਕੁਛ ਨਹੀਂ, ਅਸੀਂ ਤਾਂ ਕਮਿਸ਼ਨਾਂ ਵੱਲ ਧਿਆਨ ਆ ਸਾਡਾ, ਪੈਸਿਆਂ ਵੱਲ ਧਿਆਨ ਆ ਸਾਡਾ, ਬਿਜ਼ਨਸ ਵੱਲਾਂ ਵੱਲ ਧਿਆਨ ਆ। ਤਾਂ ਸੱਜਣ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਲੱਖਾਂ ਇੱਥੇ ਆਏ ਸਿਕੰਦਰ ਵੇ ਸਿਕੰਦਰਾ ਤੂੰ ਵੀ ਰੁੜ੍ਹ ਜਾਣਾ। ਤੁਹਾਡੇ ਅੱਗੇ ਬਹੁਤ ਮੁੱਖ ਮੰਤਰੀ ਆਏ ਆ। ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਸਰਦਾਰ ਭਗਵੰਤ ਮਾਨ ਜੀ ਕਿ 2 ਸਾਲ ਰਹਿ ਗਏ ਆ ਤੁਹਾਡੇ, ਲੋਕ ਤੁਹਾਡੇ ਤੋਂ ਵੀ ਖੁਸ਼ ਨਹੀਂ ਹੋਏ, ਲੋਕ ਅਗਲੇ ਮੁੱਖ ਮੰਤਰੀ ਤੋਂ ਖੁਸ਼ ਵੀ ਨਹੀਂ ਹੋਣਗੇ, ਪੁਰਾਣਿਆਂ ਤੋਂ ਵੀ ਖੁਸ਼ ਨਹੀਂ ਹੋਏ, ਇਹ ਖੁਸ਼ ਨਹੀਂ ਹੋ ਸਕਦੇ। ਕਿਰਪਾ ਕਰਕੇ ਕਾਨੂੰਨ ਚੰਗੇ ਕਰੋ, ਲੋਕਾਂ ਵਾਸਤੇ ਚੰਗੇ ਕਰੋ, ਸਿਹਤ, ਸਿੱਖਿਆ, ਰੁਜ਼ਗਾਰ ਵੱਲ ਧਿਆਨ ਕਰੋ, ਉਹ ਸਾਰਾ ਕੁਝ ਸੈੱਟ ਹੋ ਜਾਊਗਾ। ਤੇ ਜਿਹੜੀਆਂ ਜ਼ਹਿਰੀਲੀਆਂ ਸ਼ਰਾਬਾਂ ਦੀ ਗੱਲ ਕਰਦੇ, ਅੱਵਲ ਮੈਂ ਕਰੋ ਠੇਕੇ ਪੰਜਾਬ ਚੋਂ ਬੰਦ, ਨਸ਼ਾ ਮੁਕਤ ਤਾਂ ਹੀ ਹੋਊਗਾ।
ਇਹ ਗੱਲਾਂ ਜਿਹਨੇ ਲਾਈ ਗੱਲੀ ਉਸੇ ਨਾਲ ਤੁਰ ਚੱਲੀ। ਤੇ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਆ, ਦਾਰੂ ਦਾ ਐਡਾ ਨਾ ਉਹ ਕਰੋ, ਦਾਰੂ ਪੀ ਕੇ ਨਹੀਂ ਮਰੇ, ਦਾਰੂ ਨਾਲ ਕਤਲ ਹੋਇਆ। ਸਮਝੋ ਇਹ ਗੱਲ ਨੂੰ, ਕਤਲ ਹੋਇਆ। ਕ੍ਰਾਂਤੀ ਨਾ ਕੋਈ ਲੈ ਆਵੇ ਕਿ ਦਾਰੂ ਬੰਦ ਕਰੋ। ਅੰਗਰੇਜ਼ਾਂ ਦੀ ਈਸਟ ਕੰਪਨੀ ਨੇ ਦਾਰੂ ਲਿਆਂਦੀ ਸੀ, ਸ਼ਰਾਬ ਲਿਆਂਦੀ ਸੀ ਭਾਰਤ ਦੇ ਵਿੱਚ, ਬੰਦ ਕਰੋ, ਬੰਦ ਕਰੋ, ਕਿਤੇ ਐ ਨਾ ਹੋ ਜੇ। ਤਾਂ ਕਰਕੇ ਮਸਲਾ ਪਹਿਲਾਂ ਹੀ ਪਲੂਸ ਕੇ ਰੱਖ ਲੈਂਦੇ, ਉਹਨਾਂ ਨੂੰ ਪਤਾ ਘੋੜਾ ਤੇ ਲੋਕ ਪਲੂਸੇ ਤੋਂ ਸੈੱਟ ਹੋ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਮੈਂ ਕੋਈ ਗੱਲ ਗਲਤ ਕੀਤੀ ਹੋਵੇ, ਉਹਦੇ ਵਾਸਤੇ ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।